ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮੈਂ ਇਸ ਟਾਈਮ ਖੜਾ ਜੀ ਭੂਰੇ, ਜਿਹੜਾ ਧਨੌਲੇ ਨੂੰ ਹਰੀਗੜ੍ਹ ਰੋਡ ਜਾਂਦਾ ਜੀ। ਭਰਾਵੋ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਆਹ ਢਾਬ ਦੇ ਵਿੱਚ ਇੰਨਾ ਗੰਦਾ ਪਾਣੀ ਹੈ ਜੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਸਾਡਾ ਉਵੇਂ ਮੱਲੋ ਮੱਲੀ ਵੀਡੀਓ ਬਣਾਉਣ ਨੂੰ ਜੀ ਕਰਿਆ ਆ ਵੀ ਯਾਰ ਇਹ ਜੀਵ ਨੇ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ। ਇੱਕ ਪਾਸੇ ਸਾਡੀਆਂ ਸਰਕਾਰਾਂ ਕਹਿ ਰਹੀਆਂ ਨੇ ਵੀ ਸਵੱਛ ਭਾਰਤ, ਮਤਲਬ ਉਹਦਾ ਨਾਅਰਾ ਲਾ ਰਹੇ ਆ, ਦੂਜੇ ਪਾਸੇ ਅਸੀਂ ਤਾਂ ਸਾਰਾ ਕੁਛ ਪੂਰਾ ਬੋਤਲਾਂ ਦਾ ਪਾਣੀ ਪੀਂਦੇ ਆਂਗੇ ਵੀ ਸਾਨੂੰ ਕਿਤੇ ਕੋਈ ਬਿਮਾਰੀ ਨਾ ਲੱਗ ਜੇ। ਇੱਕ ਪਾਸੇ ਅਸੀਂ ਇਹਨਾਂ ਪਸ਼ੂਆਂ ਦਾ ਦੁੱਧ ਪੀਂਦੇ ਹਾਂ ਭਰਾਵੋ, ਵੀ ਜੇ ਇਹਨਾਂ ਨੂੰ ਬਿਮਾਰੀ ਲੱਗ ਸਕਦੀ ਆ ਤਾਂ ਆਪਾਂ ਇਹਨਾਂ ਦਾ ਦੁੱਧ ਪੀ ਰਹੇ ਹਾਂ।
ਆਹ ਦੇਖੋ ਭਰਾਵੋ, ਆਹ ਭੂਰਿਆਂ ਦੀ ਆਹ ਨਾਲ ਸ਼ਮਸ਼ਾਨ ਘਾਟ ਹੈ, ਸ਼ਮਸ਼ਾਨ ਘਾਟ ਦੇ ਨਾਲ ਆਹ ਢਾਬ ਹੈ। ਆਹ ਦੇਖੋ, ਪਹਿਲੇ ਨੰਬਰ 1 ਤੇ ਇਹ ਸਾਰਾ ਖਾਲੀ ਪਿਆ ਜੀ। ਹੁਣ ਤੁਹਾਨੂੰ ਅੱਗੇ ਵਿਖਾਉਣਾ ਮੈਂ। ਆਹ ਅੱਧੇ ਇਹਦੇ ਵਿੱਚ ਪਾਣੀ ਹੈ ਜੀ, ਪਾਣੀ ਦੇਖੋ ਕਿੰਨਾ ਗੰਦਾ ਜੀ। ਮੱਝਾਂ ਵਿਚਾਰੇ ਸਾਡੇ ਨੂੰ ਝਾਕ ਰਹੀਆਂ ਨੇਗੀਆਂ ਵੀ ਪਾਣੀ ਪੂਣੀ ਕਿਤੇ ਸਾਡੇ ਫਾਇਦੇ ਵਾਸਤੇ ਵੀਡੀਓ ਬਣ ਰਹੀ ਹੈ। ਦੇਖੋ ਭਰਾਵੋ ਕਿੰਨਾ ਗੰਦਾ ਪਾਣੀ ਆ ਯਾਰ। ਪਿੰਡਾਂ ਵਾਲਿਓ, ਆਹ ਪਾਣੀ ਪੂਣੀ ਦਾ ਸਾਫ਼ ਕਰ ਲਓ, ਹੋਰ ਕੋਈ ਸਾਫ਼ ਪਾਣੀ ਪਾ ਲਓ। ਮੋਟਰਾਂ ਤੁਹਾਡੇ ਕੋਲ ਬਥੇਰੇ ਨੇ, ਬਥੇਰੇ ਸਾਧਨ ਨੇ। ਹੁਣ ਤਾਂ ਮੰਤਰੀ ਮੀਤ ਨੇ ਨਾਲਾ ਵੀ ਲਵਾਤਾ, ਸਿੱਧਾ ਨਹਿਰ ਦੇ ਵਿੱਚੋਂ ਮੱਘਣ ਲੱਗ ਗਿਆ। ਘੱਟੋ ਘੱਟ ਸਾਫ਼ ਤਾਂ ਪਾਣੀ ਪਾ ਦਿਓ ਭਰਾ ਮੇਰਿਓ। ਇਹ ਜੀਵ ਨੇ, ਇਹਨਾਂ ਦਾ ਆਪਾਂ ਦੁੱਧ ਪੀਂਦੇ ਹਾਂ ਭਰਾਵੋ, ਘੱਟੋ ਘੱਟ ਇਹਨਾਂ ਦਾ ਖਿਆਲ ਤਾਂ ਰੱਖੀਏ ਆਪਾਂ।
ਆਹ ਦੇਖੋ ਜੀ, ਜਲਬ ਲੱਗੀ ਪਈ ਆ, ਬੁਰਾ ਹਾਲ ਹੈ। ਵਿਚਾਰੇ ਉਹੀ ਸੜੇ ਹੋਏ ਪਾਣੀ 'ਚ ਮੁਸਕ ਮਾਰਦਾ ਜੀ, ਉਹਦੇ ਵਿੱਚ ਹੀ ਇਹ ਪਸ਼ੂ ਬੈਠੇ ਨੇਗੇ। ਆਹ ਪੀਣ ਵਾਲਾ ਪਾਣੀ ਹੈ ਜੀ, ਤੁਸੀਂ ਦੇਖੋ ਕਿੰਨੀ ਜਲਬ ਲੱਗੀ ਵੀ ਆ, ਹੋ ਸਕਦਾ ਇਹਦੇ ਵਿੱਚ ਜੀ ਜੂ ਵੀ ਹੋਣ ਜੀ। ਤੁਸੀਂ ਦੇਖੋ, ਜਿਨ੍ਹਾਂ ਦੇ ਪਸ਼ੂ ਉਰੇ ਵਿਚਾਰੇ ਪਾਣੀ ਪੀਂਦੇ ਨੇ ਹਨਾ, ਇਹਨਾਂ ਦੇ ਕਿਹੜਾ ਕੋਈ ਜ਼ਬਾਨ ਲੱਗੀ ਆ ਵੀ ਬੋਲ ਕੇ ਦੱਸ ਦੇਣਗੇ। ਆਪਾਂ ਆਰਓ ਵਾਲਾ ਪਾਣੀ ਪੀਂਦੇ ਆ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਤੁਹਾਡੇ ਲਾਈਕ ਕਰਨ ਵਾਸਤੇ ਸ਼ਾਇਦ ਹੋ ਸਕਦਾ ਪਾਣੀ ਬਦਲ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।